ਸੋ ਇਹਨਾਂ ਲੋਕਾਂ ਨੇ ਉਦੋਂ ਬੜਾ ਗੰਨਾ ਗੁੰਨਾ ਨਾਲ ਲੈ ਕੇ ਤੁਰਦੇ ਫਿਰਦੇ ਵੀ ਰਹੇ ਔਰ ਅੱਜ ਵੀ ਦਾਅਵੇ ਕਰਦੇ ਆ ਜਦੋਂ ਕਿਤੇ ਬਹਿ ਜਾਂਦੇ ਆ ਕਿ ਬੜੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਔਰ ਸਾਨੂੰ ਗੁਰਮਤ ਤੇ ਗੁਰੂ ਸਾਹਿਬ ਦੇ ਸਿਧਾਂਤ ਸਮਝਾਉਂਦੇ ਆ ਉੱਥੇ ਬੈਠ ਕੇ, ਤੇ ਜਦੋਂ ਚੁੱਪ ਕਰਾਉਣਾ ਹੁੰਦਾ ਉਦੋਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਛਤਰੀ ਢਾਲ ਅੱਗੇ ਬਣਾ ਲੈਂਦੇ ਆ ਵੀ ਅਸੀਂ ਉਹਨਾਂ ਦੇ ਸਾਥੀ ਰਹੇ, ਨਾਲ ਰਹੇ ਆ। ਭਾਈ ਅਮਰੀਕ ਸਿੰਘ ਜੀ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਸਾਡੀ ਜਥੇਬੰਦੀ ਦੇ ਪ੍ਰਧਾਨ ਸੀਗੇ, ਉਹਨਾਂ ਦਾ ਤਾਂ ਇਹ ਨਾਂ ਹੀ ਨਹੀਂ ਲੈਂਦੇ। ਤੇ ਉਹ ਮੈਂ ਸਿਰਫ ਇਹਨਾਂ ਨੂੰ ਦੋ ਤਿੰਨ ਸਵਾਲ ਇਹ ਪੁੱਛਣੇ ਚਾਹਣਾ ਕਿ ਜੇ ਜਦੋਂ ਦਰਬਾਰ ਸਾਹਿਬ ਤੇ ਹਮਲੇ ਤੋਂ ਬਾਅਦ ਆਏ ਤੁਸੀਂ ਜੇਲ੍ਹਾਂ ਤੋਂ ਬਾਹਰ, ਤੁਸੀਂ ਬਲਾਕੀਆਂ ਮਾਰ-ਮਾਰ ਕੇ ਉਹ ਬਾਦਲ ਦੀ ਕੁੱਛੜ ਚੜੇ, ਉਹ ਕਿਹੜੇ ਬਾਦਲ ਦੀ, ਕਿਹੜੇ ਫਖਰੇ ਕੌਮ ਸਾਬਕਾ ਦੀ, ਜਿਹੜੇ ਫਖਰੇ ਕੌਮ ਨੇ ਅਸੈਂਬਲੀ 'ਚ ਰਿਕਾਰਡਡ ਆ ਉਸ ਸ਼ਖਸੀਅਤ ਨੂੰ, ਜਿਹੜੀ ਸ਼ਖਸੀਅਤ ਨੇ ਪੰਥ ਲਈ, ਆਪਣੀ ਕੌਮ ਲਈ, ਆਪਣੀ ਜਮਾਤ ਦੀ ਚੜ੍ਹਦੀ ਕਲਾ ਲਈ ਸ਼ਹਾਦਤ ਦਿੱਤੀ ਹਿੰਦ ਹਕੂਮਤ ਦੀ ਫੌਜ ਦੇ ਨਾਲ ਟੱਕਰ ਲੈਂਦਿਆਂ ਹੋਇਆਂ। ਉਹਨੂੰ ਫਖਰੇ ਕੌਮ ਜਿਹੜਾ ਸਾਬਕਾ ਉਹ ਕੀ ਕਹਿੰਦਾ ਸੀ? ਕਾਂਗਰਸੀਆਂ ਨੂੰ ਕਹਿੰਦਾ ਸੀ ਇਹ ਤੁਹਾਡੀ ਪੈਦਾਇਸ਼ ਸੀਗਾ। ਉਹ ਲਾਹਨਤੀ, ਉਹ ਬੇਸ਼ਰਮੋ, ਸਾਡੇ ਪ੍ਰਧਾਨ ਨੂੰ ਕੋਈ ਕਵੇ ਜਾਂ ਸਾਡੇ ਆਗੂ ਨੂੰ ਕੋਈ ਕਵੇ ਕਿ ਇਹ ਸਾਡਾ ਨਹੀਂ ਸੀ ਤੁਹਾਡਾ ਸੀ, ਜਿਹੜਾ ਸਾਡੇ ਲਈ ਸ਼ਹਾਦਤ ਦੇ ਗਿਆ ਤੇ ਸਾਡਾ ਮਰਨ ਨਹੀਂ ਉੱਥੇ। ਉਦੋਂ ਤੁਹਾਡੇ ਗੁਰਮਤਿ ਗੁਰਮ ਗੁਰਸਿੱਖੀ ਤੇ ਉਦੋਂ ਤੁਹਾਡੇ ਸਿਧਾਂਤ ਕਿੱਥੇ ਗਏ ਹੁੰਦੇ ਆ? ਉਹੀ ਫਕਰੇ ਕੌਮ ਸੀਗਾ ਜਿੱਦਣ ਅਠੱਤਰ ਦਾ ਕਾਂਡ ਹੁੰਦਾ, ਨਿਰੰਕਾਰੀ ਕਾਂਡ, ਇੱਥੇ ਬੈਠਾ ਸੀ ਅੰਮ੍ਰਿਤਸਰ ਦੇ ਵਿੱਚ ਉਹ। ਇਹ ਲੋਕ ਉਦੋਂ ਉਹਨਾਂ ਨੇ ਵੀ ਅਖਬਾਰਾਂ 'ਚ ਖਬਰਾਂ ਉਡਾਈਆਂ ਸੀ, ਬੰਬੇ ਸੀ ਜਾਂ ਉੱਥੇ ਸੀ, ਕੋਈ ਪ੍ਰੋਗਰਾਮ ਹੋ ਰਿਹਾ ਸੀ ਵਿਸਾਖੀ ਤੇ, ਪਰ ਅਸਲੀਅਤ ਆ ਜਿਹੜੀ ਉਹ ਇੱਥੇ ਰੈਸਟ ਹਾਊਸ ਦੇ ਵਿੱਚ ਸੀਗਾ, ਉਹਦੇ ਕਹਿਣ ਤੇ ਸਾਰਾ ਕੁਝ ਹੋਇਆ। ਇੱਥੋਂ ਪਰਖ ਹੁੰਦੀ ਆ ਕਿ ਅਸੀਂ ਕਿੰਨਾ ਕੁ ਕੌਮ ਨੂੰ, ਕਿੰਨਾ ਕੁ ਆਪਣੀ ਜਮਾਤ ਨੂੰ, ਕਿੰਨਾ ਕੁ ਆਪਣੇ ਪੰਥ ਨੂੰ ਪਿਆਰ ਕਰਦੇ ਆ।